ਬਿਲਕੁਲ, ਪਹਿਲਾ ਬੰਦਾ ਜਿਹੜਾ ਹੈ, ਫਸਟ ਪ੍ਰਾਈਜ਼ ਹੈ ਗਿਆਰਾਂ ਕਰੋੜ ਦਾ। ਇੱਕ ਬੰਦੇ ਨੂੰ ਗਿਆਰਾਂ ਲੱਖ, ਗਿਆਰਾਂ ਕਰੋੜ ਮਿਲੇਗਾ ਔਰ ਗਰੰਟੀ ਮਿਲੇਗਾ।
ਹੂੰ
ਪਬਲਿਕ ਦੇ ਵਿੱਚ ਲਾਟਰੀ ਖੋਲੀ ਜਾਂਦੀ ਹੈ, ਪੰਜਾਬ ਸਟੇਟ ਸਰਕਾਰ ਦੀ ਲਾਟਰੀ ਹੈ।
ਹੂੰ
ਪਰਮਾਤਮਾ ਅੱਗੇ ਤੁਸੀਂ ਅਰਦਾਸ ਕਰਨੀ ਕਿ ਇਨਾਮ ਲੱਗੇ। ਬਾਕੀ ਇਹਦੀ ਰਾਸ਼ੀ ਰੂਸ਼ੀ ਦਾ ਕੋਈ ਚੱਕਰ ਨਹੀਂ ਹੁੰਦਾ। ਕੋਈ ਤੋਤੇ ਲੈ ਕੇ ਆ ਜਾਂਦਾ, ਕੋਈ ਕਬੂਤਰ ਲੈ ਕੇ ਬੈਠ ਜਾਂਦਾ, ਇਸ ਦਾ ਕੋਈ ਕੁਝ ਵੀ ਨਹੀਂ ਹੈਗਾ।
ਹੂੰ ਇੱਧਰ ਹੀ ਰੱਖ ਯਾਰ, ਇੱਧਰ ਹੀ ਆ।
ਠੀਕ ਹੈ ਜੀ।
ਪਿੱਛੇ ਨੂੰ ਨਾ। ਮੈਂ ਜੀ ਡੇਹਲੋਂ lottery ਤੋਂ lottery ਪਾਈ, ਮੇਰਾ ਪੰਦਰਾਂ ਦਿਨ ਪਹਿਲਾਂ ਸਵਾ ਦੋ ਲੱਖ ਰੁਪਇਆ ਲੱਗਾ ਸੀ ਜੀ। ਹੋਰ ਵੀ ਤਿੰਨ ਤਿੰਨ ਹਜ਼ਾਰ, ਗਿਆਰਾਂ ਗਿਆਰਾਂ ਹਜ਼ਾਰ ਦੇ ਇਨਾਮ ਲੱਗਦੇ ਆ ਜੀ lottery.
ਜੇਕਰ ਇਸ ਦਿਵਾਲੀ ਦੇ ਉੱਪਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਆ ਤਾਂ ਇਹ ਵੀਡੀਓ ਜ਼ਰੂਰ ਵੇਖ ਲਿਓ। ਇਸ lottery ਸਟਾਲ ਤੇ ਅਸੀਂ ਆਏ ਆ ਡੇਹਲੋਂ ਦੇ ਵਿੱਚ ਚੌਂਕ ਤੇ। ਇਹ lottery ਸਟਾਲ ਵਾਲੇ ਖੜਦੇ ਨੇ ਜਿਹੜੇ ਦਾਅਵਾ ਕਰ ਰਹੇ ਨੇ ਕਿ ਇਸ ਵਾਰ ਦਿਵਾਲੀ ਤੇ ਤੁਹਾਨੂੰ ਕਰੋੜਪਤੀ ਬਣਾ ਦੇਵਾਂਗੇ। ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਤੁਸੀਂ ਦਾਅਵਾ ਕਰ ਰਹੇ ਹੋ ਜੀ ਕਿ ਕਰੋੜਪਤੀ ਬਣਾ ਦਿਓਗੇ ਇੱਕ ਜਾਣੇ ਨੂੰ ਜਿਹੜਾ lottery ਖਰੀਦੂਗਾ, ਉਸ ਤੋਂ ਇਲਾਵਾ ਵੀ ਕਹਿੰਦੇ ਹੋਰ ਇਨਾਮ ਨੇ ਤੁਹਾਡੇ ਕੋਲੇ?
ਬਿਲਕੁਲ, ਪਹਿਲਾ ਬੰਦਾ ਜਿਹੜਾ ਹੈ, ਫਸਟ ਪ੍ਰਾਈਜ਼ ਹੈ ਗਿਆਰਾਂ ਕਰੋੜ ਦਾ। ਇੱਕ ਬੰਦੇ ਨੂੰ ਗਿਆਰਾਂ ਲੱਖ, ਗਿਆਰਾਂ ਕਰੋੜ ਮਿਲੇਗਾ ਔਰ ਗਰੰਟੀ ਮਿਲੇਗਾ।
ਹੂੰ
ਪਬਲਿਕ ਦੇ ਵਿੱਚ lottery ਖੋਲੀ ਜਾਂਦੀ ਹੈ, ਪੰਜਾਬ ਸਟੇਟ ਸਰਕਾਰ ਦੀ lottery ਹੈ।
ਹੂੰ
ਤੁਸੀਂ ਇਹ ਵੇ ਇੱਕ ਦਿਨ ਜ਼ਰੂਰ ਕਰੋੜ ਕਰੋੜਪਤੀ ਬਣੋਗੇ, ਇੱਕ ਦਿਨ ਵਿੱਚ ਨਹੀਂ ਬਣੋਗੇ।
ਹੂੰ
ਆਉਣ ਵਾਲੇ ਟਾਈਮ ਇੱਕ ਦਿਨ ਵਿੱਚ ਜ਼ਰੂਰ ਬਣ ਜਾਓ।
ਹੂੰ lottery ਦੀ ਕੀਮਤ ਕਿੰਨੀ ਆ?
ਔਰ ਪੂਰਾ lottery ਦੀ ਕੀਮਤ ਪੰਜ ਸੌ ਰੁਪਏ ਵੇ।
ਹੂੰ
ਪੰਜਾਬ ਸਰਕਾਰ ਦੀ lottery ਹੈ ਜਿਹੜੀ ਗਿਆਰਾਂ ਕਰੋੜ ਦੇਗੀ। ਪਹਿਲਾ ਇਨਾਮ, ਸੈਕਿੰਡ ਪ੍ਰਾਈਜ਼ ਇੱਕ ਕਰੋੜ ਤਿੰਨ ਬੰਦਿਆਂ ਨੂੰ ਮਿਲੇਗਾ। ਫਿਰ ਪੰਜਾਹ ਪੰਜਾਹ ਲੱਖ ਤਿੰਨ ਬੰਦਿਆਂ ਨੂੰ ਮਿਲਣਗੇ। ਫਿਰ ਨੌ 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 ਬੰਦਿਆਂ ਨੂੰ ਦਸ ਦਸ ਲੱਖ, ਨੌ ਬੰਦਿਆਂ ਨੂੰ ਪੰਜ ਪੰਜ ਲੱਖ, ਬਾਕੀ ਚੋ ਛੋਟੇ ਇਨਾਮ ਇੱਕ ਇੱਕ ਲੱਖ ਸਤਾਈ ਹਜ਼ਾਰ ਦੋ ਸੌ ਪੱਚੀ ਬੰਦਿਆਂ ਨੂੰ ਅਸੀਂ ਇਨਾਮ ਮਿਲ ਮਿਲਣ।
ਪਹਿਚਾਣ ਦੀ ਗੱਲ ਕਰ ਲਈਏ, lottery ਦੀ ਪਹਿਚਾਣ ਕਿਵੇਂ ਹੁੰਦੀ ਆ ਅਸਲੀ ਨਕਲੀ ਦੀ?
ਇਹਦੇ ਉੱਤੇ ਬਾਰਕੋਡ ਹੈਗਾ ਜੀ, ਤੁਸੀਂ ਬਾਰਕੋਡ ਕਰਕੇ ਚੈੱਕ ਕਰ ਸਕਦੇ ਹੋ।
ਹੂੰ ਹੂੰ
ਇਹ ਬਾਰਕੋਡ ਹੈ ਜੀ, ਸਕੈਨ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਸਰਕਾਰੀ ਔਰ ਓਰੀਜਨਲ ਚੀਜ਼ ਹੈ।
ਹੂੰ ਹੂੰ ਠੀਕ ਆ। ਇਸ ਤੋਂ ਇਲਾਵਾ ਜੇ ਬੰਪਰ ਦੀ ਗੱਲ ਕਰ ਲਈਏ, ਬੰਪਰ ਦੀ ਕੀਮਤ ਕਿੰਨੀ ਆ? ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਲੋਟਰੀਆਂ ਨੇ?
ਬੰਪਰ ਪੰਜ ਸੌ ਰੁਪਏ ਦਾ ਬੰਪਰ ਹੈ ਜੀ। ਅੱਜ ਦੁਸਹਿਰਾ ਬੰਪਰ ਹੈ ਜਿਹੜਾ ਨਿਕਲਣਾ ਵੇ, ਜਿਹੜਾ
ਹੂੰ ਹੂੰ
ਤਿੰਨ ਕਰੋੜ ਦਾ ਹੈ, ਪੰਜ ਸੌ ਰੁਪਏ ਦੀ ਟਿਕਟ ਹੈ ਜੀ। ਔਰ ਗਿਆਰਾਂ ਕਰੋੜ ਦੀ ਪੰਜਾਬ ਸਰਕਾਰ ਦੀ ਹੈਗੀ ਹੈ, ਇਹ ਵੀ ਪੰਜ ਸੌ ਰੁਪਏ ਦੀ ਗਿਆਰਾਂ ਕਰੋੜ ਦੀ ਹੈ।
ਹੂੰ
ਇਸ ਦੇ ਇਲਾਵਾ ਹੋਰ ਵੀ ਹੈਗੇ ਨੇ, ਜਿਹੜਾ ਕਿ ਅਗਲੇ ਮਹੀਨੇ ਨਿਕਲਣਾ ਦੋ ਹਜ਼ਾਰ ਰੁਪਏ ਦਾ, ਇਹਦਾ ਇੱਕ ਕਰੋੜ ਦਾ ਫਸਟ ਪ੍ਰਾਈਜ਼ ਹੈ, ਉਹਦੀ ਵੀਹ ਹਜ਼ਾਰ ਟਿਕਟਾਂ ਹੈਗੀਆਂ ਟੋਟਲ।
ਹਾਂ ਹੂੰ ਠੀਕ
ਬੰਦੇ ਵੀਹ ਹਜ਼ਾਰ ਨੇ, ਜਿਹਦੇ ਵਿੱਚ ਦੋ ਹਜ਼ਾਰ ਦੀ ਟਿਕਟ ਹੈ ਔਰ ਵੀਹ ਬੰਦਿਆਂ ਚੋਂ ਇੱਕ ਬੰਦੇ ਨੂੰ ਨਿਕਲੇਗਾ ਇੱਕ ਕਰੋੜ।
ਹੂੰ ਠੀਕ ਆ।
ਬਾਕੀ ਛੋਟੇ ਪ੍ਰਾਈਜ਼ ਹੈ। ਬਾਕੀ ਮੇਰੇ ਕੋਲ
ਤੁਹਾਡੀ ਦੁਕਾਨ ਤੋਂ ਹੁਣ ਤੱਕ ਕਿੰਨੇ ਕੁ ਇਨਾਮ ਲੱਗ ਚੁੱਕੇ ਨੇ?
ਮੇਰੀ ਦੁਕਾਨ ਤੋਂ ਘੱਟ ਤੋਂ ਘੱਟ ਵੀ ਘੱਟ ਤੋਂ ਘੱਟ ਕਾਫੀ ਬੰਦਿਆਂ ਦੇ ਲੱਗੇ ਨੇ, ਜਿਹੜਾ ਮੈਂ ਦੱਸ ਨਹੀਂ ਸਕਦਾ ਕਿ ਕਿੰਨੇ ਬੰਦਿਆਂ ਨੂੰ ਲੱਗ ਚੁੱਕੇ ਨੇ।
ਹੂੰ ਹੂੰ
ਔਰ ਆਏ ਦਿਨ ਲੱਗਦੇ ਨੇ। ਹੁਣ ਵੀ ਬੰਦੇ ਸੰਗਰੂਰ ਸੰਗਰੂਰ ਤੋਂ ਆਉਂਦੇ ਨੇ, ਲੁਧਿਆਣਾ ਤੋਂ ਆਉਂਦੇ ਨੇ ਮੇਰੇ ਕੋਲ ਸਪੈਸ਼ਲ ਕੀ ਟਿਕਟ ਲੈਣ।
ਹੂੰ ਜੇਕਰ ਚਲੋ
ਔਰ ਮੈਂ ਮਲੇਰਕੋਟਲਾ ਰੋਡ, ਡੇਹਲੋਂ ਚੌਂਕ ਦੇ ਉੱਤੇ ਸਿਵਲ ਹਸਪੀਟਲ ਦੇ ਬਿਲਕੁਲ ਅੱਗੇ ਮੇਰਾ ਸਟਾਲ ਲੱਗਿਆ ਹੋਇਆ ਹੈ, ਮੇਰੀ ਦੁਕਾਨ ਵੀ ਹੈ। ਜਿਹੜਾ ਮੇਰਾ ਟੈਲੀਫੋਨ ਨੰਬਰ ਹੈ ਛੇ ਦੋ ਅੱਠ ਜ਼ੀਰੋ ਜ਼ੀਰੋ ਇੱਕ ਦੋ ਅੱਠ ਛੇ ਅੱਠ।
ਹੂੰ
ਔਰ ਇਸ ਵਿੱਚ ਪਰਮਾਤਮਾ ਅੱਗੇ ਤੁਸੀਂ ਅਰਦਾਸ ਕਰਨੀ ਕਿ ਇਨਾਮ ਲੱਗੇ। ਬਾਕੀ ਇਹਦੀ ਰਾਸ਼ੀ ਰੂਸ਼ੀ ਦਾ ਕੋਈ ਚੱਕਰ ਨਹੀਂ ਹੁੰਦਾ। ਕੋਈ ਤੋਤੇ ਲੈ ਕੇ ਆ ਜਾਂਦਾ, ਕੋਈ ਕਬੂਤਰ ਲੈ ਕੇ ਬੈਠ ਜਾਂਦਾ, ਇਸ ਦਾ ਕੋਈ ਕੁਝ ਵੀ ਨਹੀਂ ਹੈਗਾ।
ਹੂੰ
ਠੀਕ ਹੈ ਜੀ। ਤੁਸੀਂ ਇੱਕ ਦਿਨ ਹੀ ਕਰੋੜਪਤੀ ਨਹੀਂ ਬਣੋਗੇ, ਇੱਕ ਦਿਨ ਜ਼ਰੂਰ ਕਰੋੜਪਤੀ ਬਣੋਗੇ ਤੁਸੀਂ।
ਠੀਕ ਹੈ। ਜੇਕਰ ਤੁਸੀਂ ਵੀ ਇਸ ਸਟਾਲ ਤੋਂ lottery ਖਰੀਦਣਾ ਚਾਹੁੰਦੇ ਹੋ ਐਡਰੈਸ ਜ਼ਰੂਰ ਨੋਟ ਕਰ ਲਿਓ, ਮਲੇਰਕੋਟਲਾ ਰੋਡ, ਡੇਹਲੋਂ ਚੌਂਕ ਦੇ ਵਿੱਚ ਲੋਟਰੀ ਸਟਾਲ ਲੱਗੀ ਹੈ, ਨੇੜੇ ਸਿਵਲ ਹਸਪਤਾਲ। ਇੱਥੇ ਆ ਕੇ ਤੁਸੀਂ ਇਹਨਾਂ ਤੋਂ ਲੋਟਰੀ ਖਰੀਦ ਸਕਦੇ ਹੋ। ਕਹਿੰਦੇ ਆਫਰ ਚਲਾਇਆ, ਜੇਕਰ ਕੋਈ ਛੇ ਟਿਕਟਾਂ ਖਰੀਦਦਾ ਉਸ ਨੂੰ ਵੀ ਟਿਕਟ ਦਿੱਤੀ ਜਾਵੇਗੀ ਪੰਜਾਹ ਰੁਪਏ ਵਾਲੀ। ਜੇਕਰ ਕੋਈ ਜੇਕਰ ਕੋਈ ਵੀਹ ਟਿਕਟਾਂ ਖਰੀਦਦਾ ਇਹਨਾਂ ਤੋਂ ਤਾਂ ਉਹਨਾਂ ਨੂੰ ਇੱਕ ਟਿਕਟ ਫ੍ਰੀ ਮਿਲ ਜਾਵੇਗੀ। ਇਨਾਮ ਕਹਿੰਦੇ ਕਿਸੇ ਦਾ ਵੀ ਲੱਗ ਸਕਦਾ, ਕਿਸੇ ਦੀ ਵੀ ਕਿਸਮਤ ਦੀਵਾਲੀ ਦੇ ਉੱਪਰ ਚਮਕ ਸਕਦੀ ਹੈ। ਜੇਕਰ ਤੁਸੀਂ ਇੱਥੋਂ ਟਿਕਟ ਖਰੀਦਣਾ ਚਾਹੁੰਦੇ ਹੋ ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਿਓ। ਧੰਨਵਾਦ। ਇੱਧਰ ਹੀ ਰੱਖ ਯਾਰ, ਪਿੱਛੇ ਨੂੰ ਨਾ ਜਾਓ।
ਇੱਧਰ ਹੀ ਆ।
ਮੈਂ ਜੀ ਡੇਹਲੋਂ ਲੋਟਰੀ ਤੋਂ ਲੋਟਰੀ ਪਾਈ, ਮੇਰਾ ਪੰਦਰਾਂ ਦਿਨ ਪਹਿਲਾਂ ਸਵਾ ਦੋ ਲੱਖ ਰੁਪਇਆ ਲੱਗਾ ਸੀ ਜੀ। ਹੋਰ ਵੀ ਤਿੰਨ ਤਿੰਨ ਹਜ਼ਾਰ, ਗਿਆਰਾਂ ਗਿਆਰਾਂ ਹਜ਼ਾਰ ਦੇ ਨਾਮ ਲੱਗਦੇ ਆ ਜੀ। ਲਾਟਰੀ ਮੈਂ ਪਾਉਣਾ, ਮੈਨੂੰ ਤੇ ਫਾਇਦਾ ਹੋਇਆ ਜੀ। ਮੈਨੂੰ ਤੇ ਇੱਥੋਂ ਜਦੋਂ ਵੀ ਲਾਟਰੀ ਪਾਉਣੀ ਚਾਲੂ ਕੀਤੀ ਆ, ਮੈਨੂੰ ਤੇ ਬਹੁਤ ਫਾਇਦਾ ਹੋਇਆ ਜੀ। ਮੇਰਾ ਮੈਂ ਤੇ ਸੰਗਰੂਰ ਤੋਂ ਸਪੈਸ਼ਲ ਇੱਥੇ ਆਉਣਾ ਲਾਟਰੀ ਪਾਉਣ ਜੀ।
ਹੂੰ
ਮੈਂ ਲੁਧਿਆਣੇ ਵੀ ਜਾਂਦਾ, ਲੁਧਿਆਣੇ ਨਹੀਂ, ਮੈਂ ਇੱਥੋਂ ਡੇਹਲੋਂ ਤੋਂ ਲਾਟਰੀ ਪਾਉਣਾ। ਹੁਣ ਵੀ ਮੈਂ ਲਾਟਰੀ ਭਾਜੀ ਕੋਲ ਲੈਣ ਆਇਆ ਸੀ ਤੇ ਮੈਨੂੰ ਪਿੱਛੇ ਪੰਦਰਾਂ ਦਿਨ ਪਹਿਲਾਂ ਸਵਾ ਦੋ ਲੱਖ ਦਾ ਨਾਮ ਲੱਗਾ ਜੀ, ਛੇ ਰੁਪਏ ਵਾਲੀ ਜੀ।
ਠੀਕ ਹੈ, ਠੀਕ ਹੈ, ਓਕੇ, ਜਾਓ।